ਛੇ ਝੜਪਾਂ ਹੋਈਆਂ ਕਿਸਾਨਾਂ ਦੇ ਡਾਂਗਾ ਮਾਰੀਆਂ ਗਈਆਂ ਥਰੂ ਗੈਂਸ ਦੇ ਗੋਲੇ ਮਾਰੇ ਗਏ ਗੋਲੀਆਂ ਮਾਰੀਆਂ ਗਈਆਂ ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਬੱਲੂ ਪਿੰਡ ਤੋਂ ਸ਼ਹੀਦ ਵੀ ਹੋਇਆ ਸੀ ਤੇ ਬਹੁਤ ਜਾਣੇ ਸਾਡੇ ਜ਼ਖਮੀ ਵੀ ਹੋਏ ਸੀ ਸੋ ਲੰਬੇ ਸਮੇਂ ਤੋਂ ਮੋਰਚਾ ਚੱਲ ਰਿਹਾ ਪਰ ਕੋਈ ਸੁਣਵਾਈ ਦੀ بجائے ਸਰਕਾਰ ਕੱਲ ਜਦੋਂ ਐਲਾਨ ਕੀਤਾ ਕਿ ਕੱਲ ਨੂੰ ਡਲਿਆਣਾ ਸਾਹਿਬ ਨੇ ਮਰਨwarte ਬੈਠਣਾ ਤੇ ਰਾਤ ਜ਼ਬਰੀ ਉਹਨੂੰ 2:3 3 ਵਜੇ ਪੁਲਿਸ ਦੁਆਰਾ ਚੱਕਿਆ ਗਿਆ ਮੈਂ ਪੁੱਛਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਵੀ ਅੱਜ ਤੋਂ 5 ਦਿਨ ਪਹਿਲਾਂ ਸ਼ੇਰਗੜ੍ਹ ਪਿੰਡ ਜ਼ਿਲ੍ਹਾ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ ਬਾਪੂ ਕੁੱਟੇ ਗਏ ਸਾਡੇ ਉੱਥੇ 80-80 ਸਾਲ ਦੇ 77 ਸਾਲ ਦੇ ਬਾਪੂਆਂ ਦੇ ਡਾਂਗਾ ਮਾਰੀਆਂ ਗਈਆਂ ਅਥਰੂ ਕੈਂਸ ਦੇ ਗੋਲੇ ਮਾਰੇ ਗਏ ਪਾਣੀ ਦੀਆਂ ਬਿਛਾੜਾਂ ਮਾਰੀਆਂ ਗਈਆਂ ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ ਵੀ ਇਹ ਛੋਡੇ ਆਗੂਆਂ ਨੂੰ ਸੋਡੇ ਲੜਨ ਵਾਲੀਆਂ ਧਿਰਾਂ ਨੂੰ ਇਹਨਾਂ ਨੇ ਤੁਹਾਡੇ ਆਗੂਆਂ ਨੂੰ ਫੜ ਕੇ ਕਿਸੇ ਨਾ ਕਿਸੇ ਮੁਕਾਦਮੇ ਜਾਂ ਤਾਂ ਇਹ ਜੇਲ੍ਹਾਂ 'ਚ ਬੰਦ ਕਰ ਦੇਣਗੇ ਜਾਂ ਰਿਟੇਨ ਕਰ ਲੈਣਗੇ ਚਾ ਕੇ ਹਸਪਤਾਲਾਂ 'ਚ ਜਾ ਕੇ ਭਰਤੀ ਕਰਾ ਦੇਣਗੇ ਤੇ ਹੌਲੀ-ਹੌਲੀ ਜਿਹੜੇ ਸੋਡੇ ਸੰਘਰਸ਼ ਨੇ ਸੋਡੇ ਅੰਦੋਲਨ ਨੇ ਉਹ ਖਦੇੜ ਦੇਣਗੇ ਤੇ ਲੋਕਾਂ ਨੂੰ ਘਰਾਂ 'ਚ ਹੀ ਦੱਬ ਦੇਣਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿ ਜਗਜੀਤ ਸਿੰਘ ਡੱਲਿਆਲ ਜਿਨ੍ਹਾਂ ਨੇ ਕਿ ਅੱਜ ਮਰਨ ਵਰਤ ਤੇ ਬੈਠਣਾ ਸੀਗਾ ਕਿਸਾਨੀ ਮੰਗਾਂ ਨੂੰ ਲੈ ਕੇ ਚੋਕੇ ਐਮਐਸਪੀ ਦੇ ਉੱਤੇ ਜਿਹੜਾ ਗਰੰਟੀ ਵਾਲਾ ਕਾਨੂੰਨ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਤੇ ਹੋਰ ਵੀ ਜਿਹੜੀਆਂ ਵੱਖ-ਵੱਖ 13 14 ਮੰਗਾਂ ਸੀਗੀਆਂ ਉਹਨਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸਾਡੇ ਕਿਸਾਨ ਸ਼ੰਭੂ ਖਨੌਰੀ ਦੇ ਉੱਤੇ ਮੋਰਚਾ ਲਾਈ ਬੈਠੇ ਆ ਸਰਕਾਰ ਨੇ ਹਾਲ ਤੱਕ ਕੋਈ ਗੱਲ ਨਹੀਂ ਸੁਣੀ ਪਿੱਛੇ ਝੜਪਾਂ ਹੋਈਆਂ ਕਿਸਾਨਾਂ ਦੇ ਡਾਂਗਾਂ ਮਾਰੀਆਂ ਗਈਆਂ ਥਰੂ ਗੈਸ ਦੇ ਗੋਲੇ ਮਾਰੇ ਗਏ ਗੋਲੀਆਂ ਮਾਰੀਆਂ ਗਈਆਂ ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਬੱਲੂ ਪਿੰਡ ਤੋਂ ਸ਼ਹੀਦ ਵੀ ਹੋਇਆ ਸੀ ਤੇ ਬਹੁਤ ਜਾਣੇ ਸਾਡੇ ਜ਼ਖਮੀ ਵੀ ਹੋਏ ਸੀ ਸੋ ਲੰਬੇ ਸਮੇਂ ਤੋਂ ਮੋਰਚਾ ਚੱਲ ਰਿਹਾ ਪਰ ਕੋਈ ਸੁਣਵਾਈ ਦੀ ਬਜਾਏ ਸਰਕਾਰ ਕੱਲ ਜਦੋਂ ਐਲਾਨ ਕੀਤਾ ਕਿ ਕੱਲ ਨੂੰ ਦਲੇਰ ਸਾਹਿਬ ਨੇ ਮਰਨ ਵਰਤੇ ਬੈਠਣਾ ਤੇ ਰਾਤ ਜਬਰੀ ਉਹਨੂੰ 2:3 3 ਵਜੇ ਪੁਲਿਸ ਦੁਆਰਾ ਚੱਕਿਆ ਗਿਆ ਤੇ ਪੁਲਿਸ ਕਹਿ ਰਹੀ ਆ ਮੈਂ ਹੁਣੀ ਇੱਕ ਪੁਲਿਸ ਅਫਸਰ ਦਾ ਬਿਆਨ ਸੁਣ ਰਿਹਾ ਸੀਗਾ ਕਹਿੰਦੇ ਜੀ ਅਸੀਂ ਤਾਂ ਉਹਦੀ ਮੈਡੀਕਲ ਜਾਂਚ ਕਰਾਉਣੀ ਆ ਉਹਦਾ ਚੈੱਕਅਪ ਕਰਾਉਣਾ ਜੀ ਵੀ ਉਹ ਬਜ਼ੁਰਗ ਬੰਦਾ ਹੈ ਕਦੇ ਉਹਦਾ ਨੁਕਸਾਨ ਨਾ ਹੋ ਜੇ ਮੈਂ ਪੁੱਛਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਵੀ ਅੱਜ ਤੋਂ 5 ਦਿਨ ਪਹਿਲਾਂ ਸ਼ੇਰਗੜ੍ਹ ਪਿੰਡ ਜ਼ਿਲ੍ਹੇ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ ਬਾਪੂ ਕੁੱਟੇ ਗਏ ਸਾਡੇ ਉੱਥੇ 80-80 ਸਾਲ ਦੇ 77 ਸਾਲ ਦੇ ਬਾਪੂਆਂ ਦੇ ਡਾਂਗਾ ਮਾਰੀਆਂ ਗਈਆਂ ਅਥਰੂ ਕੈਂਸ ਦੇ ਗੋਲੇ ਮਾਰੇ ਗਏ ਪਾਣੀ ਦੀਆਂ ਬਿਛਾੜਾਂ ਮਾਰੀਆਂ ਗਈਆਂ ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ ਹੁਣ ਤੁਸੀਂ ਬਹਾਨਾ ਕੀ ਬਣਾ ਰਹੇ ਹੋ ਡਰਾਮਾ ਕੀ ਖੇਡ ਰਹੇ ਹੋ ਓਕੇ ਜੀ ਅਸੀਂ ਤਾਂ ਤਾਂ ਚੱਕ ਕੇ ਲਿਆਂਦਾ ਬਜ਼ੁਰਗ ਬੰਦਾ ਚੈੱਕ ਕਰਾਉਣਾ ਸੀ ਗੱਲ ਦੇ ਕਿੱਧਰ ਨੂੰ ਘੁਮਾ ਰਹੇ ਨੇ ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਬਾਈ ਵੀਰੇ ਛੋਡੇ ਆਗੂਆਂ ਨੂੰ ਛੋਡੇ ਲੜਨ ਵਾਲੀਆਂ ਧਿਰਾਂ ਨੂੰ ਇਹਨਾਂ ਨੇ ਤੁਹਾਡੇ ਆਗੂਆਂ ਨੂੰ ਫੜ ਕੇ ਕਿਸੇ ਨਾ ਕਿਸੇ ਮੁਕੱਦਮੇ ਜਾਂਦਾ ਜਾਂਦਾ ਇਹ ਜੇਲ੍ਹਾਂ 'ਚ ਬੰਦ ਕਰ ਦੇਣਗੇ ਜਾਂ ਰਿਟੇਨ ਕਰ ਲੈਣਗੇ ਚਾ ਕੇ ਹਸਪਤਾਲਾਂ 'ਚ ਜਾ ਕੇ ਭਰਤੀ ਕਰਾ ਦੇਣਗੇ ਤੇ ਹੌਲੀ-ਹੌਲੀ ਜਿਹੜੇ ਛੋਡੇ ਸੰਘਰਸ਼ ਨੇ ਛੋਡੇ ਅੰਦੋਲਨ ਨੇ ਉਹ ਖਦੇੜ ਦੇਣਗੇ ਤੇ ਲੋਕਾਂ ਨੂੰ ਘਰਾਂ 'ਚ ਹੀ ਦੱਬ ਦੇਣਗੇ ਕਿਉਂਕਿ ਜਿਹੜੇ ਨਵੇਂ ਤੋਂ ਨਵੇਂ ਕਾਲੇ ਕਾਨੂੰਨ ਬੀੜੀ ਦਾ ਕਾਨੂੰਨ ਹਲੇ ਸਿਰ ਤੇ ਖੜਾ ਸੋਡੇ ਤਨ ਕਾਲੇ ਕਾਨੂੰਨ ਤੁਸੀਂ ਰੱਦ ਕਰਾ ਕੇ ਆਏ ਹੋ ਝੋਨਾ ਸੋਡਾ ਐਸ ਕੀ ਰੁਲਿਆ 2 ਮਹੀਨੇ ਹੋ ਗਏ ਝੋਨੇ ਨੂੰ ਹਲੇ ਹੀ ਮੰਡੀਆਂ ਚ ਪਿਆ ਡੀਏਪੀ ਸੋਨ ਨੂੰ ਨਹੀਂ ਮਿਲਿਆ ਝੋਨਾ ਦਾ ਗਾਂ ਵਾਲਾ ਛੱਡੋ ਵੀ ਉਹਦਾ ਕੀ ਬਣਨਾ ਹਲੇ ਸਾਲ ਦੀ ਖੇਤੀ ਐ ਜਿਹੜੀ ਕਣਕ ਤੁਸੀਂ ਬੀਜੀ ਬੈਠੇ ਆ ਇਹਦੀ ਵੀ ਕੋਈ ਗਾਰੰਟੀ ਨਹੀਂ ਵੀ ਇਹ ਖਰੀਦਣਗੇ ਸੋ ਇਹ ਦਿਨੋਂ ਦਿਨ ਸੋਨ ਨੂੰ ਘੇਰੇ ਪੈ ਰਹੇ ਨੇ ਤੁਸੀਂ ਹਾਲੇ ਵੀ ਘਰਾਂ 'ਚ ਬੈਠੇ ਹੋ ਹੁਣ ਤਾਂ ਯਾਰ ਜਮਾ ਛੋੜਾ ਪਾਣੀ ਛੋੜੇ ਜਮਾ ਗਲਤਕ ਆ ਗਿਆ ਸਾਹ ਛੋੜੇ ਨੱਕ 'ਚ ਆ ਗਿਆ ਹੁਣ ਤਾਂ ਚੂਹੇ ਵਾਂਗੂ ਜਮਾ ਦਬੋਤੇ ਅਗਲੇ ਨੇ ਜਮਾ ਪਿੰਜਰੇ 'ਚ ਚੂਹਾ ਡਬਾਉਨੇ ਆ ਫੜ ਕੇ ਬਾਲਟੀ 'ਚ ਮੱਠਲ 'ਚ ਹੁਣ ਤਾਂ ਐਂ ਡਬੋਤਾ ਸਾਨੂੰ ਆ 3 ਤਰੀਕ ਨੂੰ ਬੁੱਢੇ ਦਰਿਆ ਦੀਆਂ ਜ਼ਹਿਰਾਂ ਜਿਹੜੀਆਂ 9 ਕਰੋੜ ਲੀਟਰ ਸਾਨੂੰ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ ਉਹ ਜ਼ਹਿਰਾਂ ਬੰਦ ਕਰਨੀਆਂ ਨੇ ਤਾਜਪੁਰ ਰੋਡ ਦੇ ਉੱਤੋਂ ਜੋ ਜਿਆਨੇ ਜੇਲ੍ਹ ਦੇ ਕੋਲੇ ਜਿਹੜਾ ਤਾਜਪੁਰ ਰੋਡ ਆ ਤੇ ਫੋਗਲ ਪੁਆਇੰਟ ਵਾਲੇ ਦੋ ਅਹਿਮ ਜਿਹੜੇ ਵੱਡੇ ਪਲਾਂਟ ਆ ਜਿੱਥੋਂ 9 ਕਰੋੜ ਲੀਟਰ ਜ਼ਹਿਰ ਬੁੱਢੇ ਦਰਿਆ ਰਹੀਂ ਸਤਲੁਜ ਚ ਪਾ ਕੇ ਸਾਰਾ ਦੱਖਣੀ ਮਾਲਵਾ ਰਾਜਸਥਾਨ ਤੱਕ ਬੀਕਾ ਨਗਰ ਗੰਗਾ ਨਗਰ ਤੱਕ ਦੇ ਲੋਕ ਮਾਰ ਤੇ ਕੈਂਸਰ ਨਾਲ ਪੀੜੀਏ ਦੇ ਨਾਲ ਤੇ ਪ੍ਰੰਤਰੀ ਬਿਮਾਰੀਆਂ ਦੇ ਨਾਲ ਤੁਸੀਂ ਦੱਸੋ ਪੰਜਾਬ ਦੇ ਲੋਕੋ ਵੀ ਸਾਡੇ ਕੋਲੇ ਕੋਈ ਰਾਹ ਹੈ ਲੜੇ ਤੋਂ ਬਿਨਾ ਸੰਘਰਸ਼ ਕਰੇ ਤੋਂ ਬਿਨਾ ਘਰੋਂ ਨਿਕਲੇ ਤੋਂ ਬਿਨਾ ਸੋ ਮੇਰਾ ਵੀਰ ਇੱਕ ਤਾਂ ਤੁਹਾਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਦੇ ਉੱਤੇ ਆਪਣੇ ਸਾਧਨ ਲੈ ਕੇ ਟਰਾਲੀਆਂ ਲੈ ਕੇ ਗੱਡੀਆਂ ਲੈ ਕੇ ਨੌਜਵਾਨੋਂ ਤੁਹਾਨੂੰ ਖਾਸ ਅਪੀਲ ਆ ਵੀ ਸਾਡੇ ਬਾਪੂ ਸਾਡੀ ਖਾਤਰ ਲੜ ਰਹੇ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਖਾਤਰ ਲੜ ਰਹੇ ਆ ਸਾਡੀ ਧਰਤੀ ਖਾਤਰ ਸਾਡੇ ਪਾਣੀਆਂ ਖਾਤਰ ਲੜ ਰਹੇ ਨੇ ਸੋ ਮੇਰਾ ਵੀਰ ਬੇਨਤੀ ਆ ਵੱਡੀ ਗਿਣਤੀ ਦੇ ਵਿੱਚ ਤੁਸੀਂ ਖਨੌਰੀ ਦੇ ਪਹੁੰਚੋ ਕਿਉਂਕਿ ਹੁਣੇ-ਹੁਣੇ ਮੈਨੂੰ ਪਤਾ ਲੱਗਿਆ ਵੀ ਇੱਥੇ ਹੋਰ ਇੱਕ ਕਿਸਾਨ ਆਗੂ ਜਿਹੜਾ ਸਾਡਾ ਉਹ ਅੱਜ ਮਰਨ ਵਰਤ ਦੇ ਉੱਤੇ ਡਲੇ ਵਾਲ ਤੋਂ ਸਾਹ ਡਲੇ ਵਾਲ ਸਾਹਿਬ ਤੋਂ ਬਾਅਦ ਬੈਠ ਰਿਹਾ ਸੁ ਕਿੰਨੇ ਕੁ ਨੂੰ ਇਹ ਚੱਕਣਗੇ ਜੇ ਸਾਡੀ ਗਿਣਤੀ ਘੱਟ ਹੋਊਗੀ ਅਸੀਂ ਕਹਾਂ ਚ ਬੈਠਾਂਗੇ ਫਿਰ ਇਹ ਚੱਕਣਗੇ ਵੀ ਫਿਰ ਆਪਣੇ ਬਲਦਾ ਪ੍ਰਯੋਗ ਵੀ ਕਰਨਗੇ ਧੱਕਾ ਵੀ ਕਰਨਗੇ ਇਹ ਸਾਰਾ ਕੁਝ ਹੀ ਕਰਨਗੇ ਇਹ ਲੋਕਾਂ ਵੱਲ ਦੇਖਦੇ ਆ ਵੀ ਲੋਕ ਉੱਠਦੇ ਆ ਕਿ ਨਹੀਂ ਉੱਠਦੇ ਸੋ ਤੁਹਾਡਾ ਫਰਜ਼ ਆ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕਨੌਰੀ ਪਹੁੰਚੋ ਤੇ 3 ਤਰੀਕ ਨੂੰ ਮੈਂ ਫੇਰ ਕਹਿਣਾ 3 ਤਰੀਕ ਨੂੰ ਜੇ ਤੁਸੀਂ ਨਾ ਨਿਕਲੇ ਕੇਰਾ ਸਾਨੂੰ ਵੀ ਪਾਉਣਗੇ ਅਸੀਂ ਵੀ ਤੁਰੇ ਫਿਰਦੇ ਹਾਂ ਸਾਨੂੰ ਵੀ ਚੱਕਣਾ ਪਰ ਜੇ ਤੁਸੀਂ 3 ਤਰੀਕ ਨੂੰ ਨਾ ਨਿਕਲੇ ਉਹ ਯਾਰਾਂ ਨਾ ਬੰਦ ਕੀਤੀਆਂ ਤਾਂ ਤੁਹਾਨੂੰ ਲੋੜ ਹੀ ਨਹੀਂ ਪੈਣੀ ਡਾਂਗਾ ਮਾਰਨ ਦੀ ਤੁਹਾਨੂੰ ਲੋੜ ਨਹੀਂ ਪੈਣੀ ਅਤੇ ਚੱਟੇ ਦੀ ਲੋੜ ਨਹੀਂ ਪੈਣੀ ਕਿਸੇ ਹੋਰ ਤੰਤਰ ਨੂੰ ਵਰਤਣ ਦੀ ਕੋਈ ਹੋਰ ਕਾਨੂੰਨ ਨੂੰ ਵਰਤਣ ਦੀ ਕੋਈ ਕਾਲੇ ਕਾਨੂੰਨ ਲਿਆਉਣ ਦੀ ਸਾਨੂੰ ਪਾਣੀਆਂ ਦੀਆਂ ਜ਼ਹਿਰਾਂ ਨਾਲ ਹੀ ਮਾਰ ਦੇਣਗੇ ਪਾਣੀ ਤਾਂ ਆਪਾ ਪੀਣਾ ਹੀ ਆ ਪਾਣੀ ਨਾ ਪੀਓਗੇ ਤਾਂ ਵੀ ਮਰੋਗੇ ਜੇ ਜ਼ਹਿਰ ਵਾਲਾ ਪੀਓਗੇ ਤਾਂ ਵੀ ਮਰੋਗੇ ਦੋਨੇ ਪਾਸੇ ਮੌਤ ਹੈ ਤੁਹੇ ਮੌਤ ਹੀ ਦਿਖਦੀ ਇਹ ਦਫਾ ਲੜਕੀ ਮਰ ਲਓ ਯਾਰ ਲੜਕੇ ਸੰਘਰਸ਼ ਕਰਕੇ ਜ਼ਹਿਰਾਂ ਬੰਦ ਕਰ ਲਓ ਯਾਰ ਨਾ ਮਸਲਾ ਹਿੰਦੂ ਦਾ ਨਾ ਸਿੱਖ ਦਾ ਨਾ ਮੁਸਲਮਾਨ ਦਾ ਨਾ ਸਾਈ ਦਾ ਨਾ ਮਸਲਾ ਪਿੰਡੂ ਸ਼ਹਿਰੀ ਦਾ ਨਾ ਮਸਲਾ ਅਮੀਰ ਗਰੀਬ ਦਾ ਪਾਣੀ ਤਾਂ ਹਰ ਇੱਕ ਦੀ ਲੋੜ ਹੈ ਹਰ ਇੱਕ ਦਾ ਜੀਵਨ ਪਾਣੀ ਆ। ਵਨਸਪਤੀ ਆ ਪਾਣੀ ਆ ਕਰਕੇ ਆ। ਸਾਰੀ ਧਰਤੀ ਪਾਣੀ ਕਰਕੇ ਆ। ਜੀਵ ਜੰਤੂ ਇਨਸਾਨ ਪਾਣੀ ਕਰਕੇ। ਸੋ ਪਾਣੀ ਸੋਡੇ ਜ਼ਹਿਰ ਬਣਾਤੇ। ਤਿੰਨ ਤਰੀਕ ਨੂੰ ਭਰਾਵੋ ਅਸੀਂ ਹਰ ਹਾਲ ਉਹ ਜ਼ਹਿਰਾਂ ਬੰਦ ਕਰਨੀਆਂ ਕਰਾਂਗੇ ਤੁਹਾਡੇ ਸਹਿਯੋਗ ਨਾਲ, ਤੁਹਾਡੀ ਤਾਕਤ ਨਾਲ, ਤੁਹਾਡੀ ਸ਼ਕਤੀ ਨਾਲ। ਹੁਣ ਮੈਂ ਦੇਖਦਾ ਕਿ ਕਿੰਨੇ ਲੋਕ ਪੰਜਾਬ ਦੇ ਤਿੰਨ ਤਰੀਕ ਨੂੰ ਉੱਥੇ ਪਹੁੰਚਣ ਦੇ ਕਿੰਨੇ ਲੋਕ ਇੱਥੇ ਖਨੌਰੀ ਵਾਲੇ ਪਾਸੇ ਸਾਡੇ ਆਹ ਮਹਾਰੇ ਲੋਕ ਜਿੱਥੇ ਮੰਦਾਂ ਦਾ ਕਾਡਰ ਹੁੰਦਾ ਤਾਂ ਪਹੁੰਚ ਹੀ ਨਹੀਂ ਰਿਹਾ। ਮੈਂ ਦੇ ਦਾਂ ਟਰਾਲਾਂ ਲੱਗ ਰੰਗਾ ਸਾਡੇ ਕੋਲ ਦੀ ਵੱਡੀ ਗਲਤੀ ਜਾ ਰਹੀ ਆ ਉਹਦੋਂ ਲੋਕ ਪਰ ਆਪ ਮਹਾਰੇ ਜਿਹੜੇ ਸਾਡੀ ਨੌਜਵਾਨੀ ਹਮੇਸ਼ਾ ਸਾਡੇ ਬਾਪੂਆਂ ਦਾ ਸਹਿਯੋਗ ਦਿੱਤਾ ਚਾਹੇ ਪਹਿਲਾਂ 20 ਦੇ ਕਿਸਾਨੀ ਮੋਰਚੇ 'ਚ ਤੇ ਚਾਹੇ ਹੁਣ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ ਉਹਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਇਆ ਆਪਣੇ ਬਾਪੂਆਂ ਦੇ ਮੋਢੇ ਦਾ ਮੋਢਾ ਜੋੜ ਕੇ ਖੜੇ ਸੋ ਅੱਜ ਲੋੜ ਆ ਬਾਈ ਕਿਉਂਕਿ ਜੇ ਕੋਈ ਵੀ ਸੰਘਰਸ਼ ਸਾਡਾ ਫੇਲ ਹੁੰਦਾ ਤਾਂ ਭੁੱਲ ਜਾਓ ਕੋਈ ਵੀ ਸੰਘਰਸ਼ ਸਾਡਾ ਗਾਂਹਾਂ ਵਾਲੇ ਸਮੇਂ ਦੇ ਵਿੱਚ ਜਿੱਤਿਆ ਨਹੀਂ ਜਾਣਾ ਸਫਲ ਨਹੀਂ ਹੋਣਾ ਤੇ ਮੈਂ ਇੱਕ ਬੇਨਤੀ ਹੋਰ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਜਿਵੇਂ ਬਰੰਡੇ ਸਾਡੇ ਕਿਸਾਨ ਯੂਨੀਅਨ ਵਾਲੇ ਬਾਪੂ ਕੁੱਟੇ ਗਰਾਹਾਂ ਵਾਲੇ ਇਸ ਸਦੂ ਪਰਲੇ ਮੋਰਚਾ ਲਾਈ ਬੈਠੇ ਆ ਭੰਦੇਰ ਵਰਗੇ ਬੈਠੇ ਨੇ ਜਾਂ ਹੋਰ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਧਰਾਂ ਲੜ ਰਹੀਆਂ ਤੁਹਾਨੂੰ ਬੇਨਤੀ ਆ ਜਿਵੇਂ ਆਪਾਂ ਦਿੱਲੀ ਇਕੱਠੇ ਹੋਏ ਸੀਗੇ ਇਸ ਤਰ੍ਹਾਂ ਬਾਈ ਸਾਰੇ ਇਕੱਠੇ ਹੋ ਕੇ ਮੋਰਚਾ ਆਪਾਂ ਸਫਲ ਕਰਗੇ ਜੇ ਕੋਈ ਵੀ ਮੋਰਚਾ ਮੈਂ ਪਹਿਲੇ ਕਿਹਾ ਇੱਕ ਵੀ ਮੋਰਚਾ ਤੁਹਾਡਾ ਆ ਸਫਲ ਹੋ ਗਿਆ ਫੇਲ ਹੋ ਗਿਆ ਸਰਕਾਰ ਨੇ ਤੁਹਾਨੂੰ ਖਦੇੜਤਾ ਨਖੇੜਤਾ ਤਾਂ ਆਉਣ ਵਾਲੇ ਸਮੇਂ ਵਿੱਚ ਭੁਰ ਜਾਵੇ ਤੁਸੀਂ ਕੋਈ ਵੀ ਆਪਣਾ ਹੱਲ ਮਸਲੇ ਦਾ ਆਪਣੇ ਹੱਕ ਦੀ ਗੱਲ ਆਪਣੀਆਂ ਮੰਗਾਂ ਦੀ ਗੱਲ ਤੁਸੀਂ ਕਿਸੇ ਤਰੀਕੇ ਨਾਲ ਮਨਵਾ ਲੋਗੇ ਤੁਹਾਡੇ ਸਾਰੇ ਮੋਰਚੇ ਮੁੜ ਕੇ ਫੇਲ ਕਰਨ